ਇਮਾਰਤਾਂ ਦੀ ਵੀ ਇੱਕ ਆਪਣੀ ਜ਼ੁਬਾਨ ਹੁੰਦੀ ਆ, ਉਹ ਜ਼ੁਬਾਨ ਨੂੰ ਸਮਝਣਾ ਬਹੁਤ ਜ਼ਰੂਰੀ ਆ। ਸਿੱਖ ਵਾਸਤੂਕਲਾ ਦਾ ਇੱਕ ਆਪਣਾ ਨਾਮੋ ਨਿਸ਼ਾਨ ਹੈਗਾ ਆ, ਉਹਦੀ ਇੱਕ ਆਪਣੀ ਜ਼ੁਬਾਨ ਆ, ਇੱਕ ਆਪਣੀ ਤਰਾਸ਼ ਆ। ਉਹ ਤਰਾਸ਼ ਸਾਨੂੰ ਪੂਰਨ ਰੂਪ ਦੇ ਵਿੱਚ ਜੇ ਵੇਖੀਏ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਨੂੰ ਜਾ ਕੇ ਵੇਖਦੇ ਹਾਂ, ਲੱਗਦਾ ਕਿ ਸਿੱਖ ਵਾਸਤੂਕਲਾ ਦਾ ਨਮੂਨਾ ਆ। ਜਦੋਂ ਅਸੀਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵੇਖਦੇ ਹਾਂ ਤੇ ਭਾਈ ਜੱਸਾ ਸਿੰਘ ਆਹਲੂਵਾਲੀਆ ਨੇ ਜਦੋਂ ਇਮਾਰਤ ਬਣਾਈ ਤੇ ਉਸ ਦੀ ਇੱਕ ਆਪਣੀ ਤਰਾਸ਼ ਆ। ਪਿਛਲੇ ਦਿਨਾਂ ਦੇ ਅੰਦਰ ਮੈਂ ਇਹ ਗੱਲ ਕਰ ਰਿਹਾ ਸੀ ਕਿ ਜੋ ਪਾਣੀ ਦੇ ਅੰਦਰ ਜੋ ਇਮਾਰਤ ਹੁੰਦੀ ਆ ਨਾ, ਉਸ ਦੇ ਵਿੱਚ ਉਹ ਜਿਸ ਢੰਗ ਦੇ ਨਾਲ ਚੂਨੇ ਦਾ ਇਸਤੇਮਾਲ ਕੀਤਾ ਹੁੰਦਾ ਆ, ਉਹ ਉਹਦੀ ਇੱਕ ਮਿਆਦ ਹੁੰਦੀ ਆ ਵੀ ਉਹੀ ਮਜ਼ਬੂਤੀ ਦਿੰਦੀ ਆ। ਪਰ ਉਸ ਦੇ ਵਿੱਚ ਹੁਣ ਸੁਣਨ ਨੂੰ ਇੱਦਾਂ ਆਉਂਦਾ ਆ ਕਿ ਉਹਦੇ ਵਿੱਚ ਸੀਮੈਂਟ ਵਰਤਿਆ ਜਾਂਦਾ ਆ, ਉਹਦੇ ਵਿੱਚ ਜਿਹੜੀਆਂ ਪਲੇਟਸ ਸਨ ਉਹ ਬਦਲੀਆਂ ਜਾ ਰਹੀਆਂ ਨੇ, ਕੁਝ ਓਰੀਜਨਲ ਨਹੀਂ ਰਹੀਆਂ। ਫਿਰ ਨੱਕਾਸ਼ੀ ਦੀ ਗੱਲ ਆਉਂਦੀ ਹੈ ਤੇ ਨੱਕਾਸ਼ੀ ਦੇ ਅੰਦਰ ਵੀ ਫੇਰ ਬਦਲ ਹੈ। ਜਦੋਂ ਅਸੀਂ ਭਾਈ ਗਿਆਨ ਸਿੰਘ ਨਕਾਸ਼ ਦੇ ਹਵਾਲੇ ਪੜ੍ਹਦੇ ਹਾਂ, ਜਿਹੜੇ ਕਿ ਉਹਨਾਂ ਦੇ ਅੱਗੋਂ ਸਤਪਾਲ ਦਾਨਿਸ਼ ਹੋਣੀ ਸਾਨੂੰ ਦੱਸਦੇ ਆ, ਉਹ ਨੱਕਾਸ਼ੀ ਦੇ ਅੰਦਰ ਵੀ ਇੱਕ ਸਿੱਖ ਵਾਸਤੂਕਲਾ ਦਾ ਇੱਕ ਆਪਣਾ ਜਿਹੜਾ ਕਲਰ ਪਿਗਮੈਂਟ ਜਾਂ ਉਹ ਪੂਰੀ ਤਰਾਸ਼ ਉਹ ਨਜ਼ਰ ਆਉਂਦੀ ਸੀ। ਹੁਣ ਤਾਂ ਵਿਰਾਸਤੀ ਗਲੀ ਜੋ ਬਣੀ ਹੈ ਦਰਬਾਰ ਸਾਹਿਬ ਦੀ, ਉਹ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੋਵੇਗਾ ਬਹੁਤ ਸ਼ਾਨਦਾਰ ਆ, ਪਰ ਉਹ ਰਾਜਸਥਾਨੀ ਆਰਕੀਟੈਕਟ ਦੇ ਜ਼ਿਆਦਾ ਨੇੜੇ ਆ, ਉਹਦੇ ਅੰਦਰ ਸਿੱਖ ਵਾਸਤੂਕਲਾ ਨਹੀਂ ਹੈਗੀ। ਉਸੇ ਦੇ ਹੀ ਪੂਰੀ ਦੀ ਪੂਰੀ ਇੰਪਲੀਮੈਂਟੇਸ਼ਨ ਚਮਕੌਰ ਸਾਹਿਬ ਵਿਰਾਸਤੀ ਗਲੀ ਬਣਾਉਣ ਦੇ ਵਿੱਚ ਵੀ ਕਰ ਦਿੱਤੀ ਆ। ਕਿਤੇ ਨਾ ਕਿਤੇ ਸਿੱਖ ਵਾਸਤੂਕਲਾ ਤੇ ਹੈਗੀ ਸੀ। ਭਾਈ ਰਾਮ ਸਿੰਘ ਹੁਣਾਂ ਦਾ ਜ਼ਿਕਰ ਆ, ਉਹਨਾਂ ਦੀਆਂ ਬਣਾਈਆਂ ਇਮਾਰਤਾਂ ਦਾ ਜ਼ਿਕਰ ਆ। ਪਿੱਛੇ ਜੇ ਹੁਣ ਰਿਟਾਇਰ ਹੋ ਗਏ ਨੇ ਪ੍ਰਿੰਸੀਪਲ ਡਾਕਟਰ ਮਹਿਲ ਸਿੰਘ, ਉਹਨਾਂ ਨੇ ਬੜੀ ਖੂਬਸੂਰਤ ਦੱਸੀ ਸੀ ਖਾਲਸਾ ਕਾਲਜ ਨੂੰ ਬਣਾਉਣ ਲੱਗਿਆਂ ਉਹਨਾਂ ਨੇ ਐਂਗਲ ਵੀ ਇਸ ਢੰਗ ਦੇ ਨਾਲ ਡਿਜ਼ਾਈਨ ਕੀਤੇ ਸੀ ਵੀ Gurudwara sahib ਸਭ ਤੋਂ ਪਹਿਲਾਂ ਬਣਿਆ ਸੀ ਤੇ ਹਰ ਕਲਾਸਰੂਮ 'ਚੋਂ Gurudwara sahib ਨਜ਼ਰ ਆਵੇ। ਯਾਨੀ ਕਿ ਇੰਨੀ ਬਰੀਕੀ ਚੀਜ਼ਾਂ ਹੁੰਦੀਆਂ ਸਨ, ਮਟੀਰੀਅਲ ਤੋਂ ਲੈ ਕੇ, ਨਮੂਨੇ ਤੋਂ ਲੈ ਕੇ, ਨੱਕਾਸ਼ੀ ਤੋਂ ਲੈ ਕੇ।